ਪਿਛਲੇ ਕਈ ਦਿਨਾਂ ਤੋਂ ਜੇਸੀਟੀ ਮਿਲ ਦੀ ਕਲੋਨੀ ਵਿੱਚ ਲਾਈਟ ਅਤੇ ਪਾਣੀ ਦੀ ਸੁਵਿਧਾ ਨਾ ਮਿਲਣ ਕਾਰਨ ਕਲੋਨੀ ਦੇ ਵਾਸੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਸੀ, ਜਿਸ ਦੇ ਚੱਲਦਿਆਂ ਸਮੂਹ ਕਲੋਨੀ ਦੇ ਵਾਸੀਆਂ ਨੇ ਕੌਂਸਲਰ ਦੀ ਮੌਜੂਦਗੀ ਵਿੱਚ ਜੇਸੀਟੀ ਮਿਲ ਦੇ ਬਾਹਰ ਰੋਸ ਪ੍ਰਦਰਸ਼ਨ ਕਰਦਿਆਂ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਪਿਛਲੇ ਕਈ ਮਹੀਨਿਆਂ ਤੋਂ ਕਲੋਨੀ ਵਿੱਚ ਉਹਨਾਂ ਨੂੰ ਨਾ ਤਾਂ ਬਿਜਲੀ ਦਿੱਤੀ ਜਾ ਰਹੀ ਸੀ ਤੇ ਨਾ ਹੀ ਪਾਣੀ ਦੀ ਸਹੂਲਤ ਮਿਲ ਰਹੀ ਹੈ, ਜਿਸ ਨਾਲ ਉਹਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਉਹਨਾਂ ਜੇਸੀਟੀ ਦਾ ਰੱਖ ਰਖਾਵ ਕਰਨ ਵਾਲੇ ਆਗੂਆਂ ਤੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਦੀ ਇਸ ਸਮੱਸਿਆ ਦਾ ਹੱਲ ਪੱਕੇ ਤੌਰ ਤੇ ਕੀਤਾ ਜਾਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
यहाँ पे कारण ये है कि यहाँ पे बत्तीस दिनों से लाइट नहीं आ रही है। लाइट, पानी, इन सब की प्रॉब्लम्स है यहाँ पे। और यहाँ पे हमने बहुत ही कोशिश किया, बहुत ही क्या कहते हैं कोशिश किया कि मतलब इन्होंने ह- मतलब ये लाइट पानी लेके आए, बट यहाँ पे कोई सुनवाई नहीं हो रही। ये कह रहे हैं कि एनसीएलटी के थ्रू जो भी होगा वो होगा, बट स्टिल सर, अगर हम किसी से भी बात करते हैं और उससे कहते हैं कि कोई तीस दिन बिना इलेक्ट्रिसिटी और पानी के रह सकता है, तो ये पॉसिबल नहीं है। अगर यहाँ पे कोई रह रहा है तो वो परेशान है। जैसे आप लोग कह रहे हो कि रणनीति क्या है आगे, रणनीति वो हमारे माइंडसेट पे डिपेंड करेगी। अगर क्या कहते हैं कि हमसे नहीं सहा गया, फिर हम वायलेंस भी कर सकते हैं। अगर कोई और ना करे तो हमसे जो जो जितना कर सकता है उतना करेगा, ठीक है। और अगर ये लोग क्या कहते हैं प्रशासन अगर प्यार से नहीं समझती, फिर सर आपको पता ही है।
ਮਾਮਲਾ ਇਹ ਆ ਕਿ ਸਾਨੂੰ ਬੱਤੀ ਪਾਣੀ ਚਾਹੀਦਾ ਆ। ਬ- ਬੱਤੀ ਚੋ ਇਹਨਾਂ ਨੇ ਇੱਕ ਮੁੱਦਾ ਰੱਖਿਆ ਸੀ ਕਿ ਐਮਸੀ ਕੋਲੋਂ ਮਾਫੀ ਮੰਗਵਾਓ।
ਚੌਵੀ ਘੰਟੇ
ਮੈਂ ਕਹਿੰਨੀ ਐਮਸੀ ਸਾਡਾ ਰਿਟਨ ਮਾਫੀ ਦੇ ਦਊਗਾ, ਜੋ ਵੀ ਚਾਹੋਗੇ ਕਰੂਗਾ, ਲੇਕਿਨ ਸਾਨੂੰ ਚੌਵੀ ਘੰਟੇ, ਉਹਦੀ ਸ਼ਰਤ ਇਹ ਹੈ ਕਿ ਸਾਨੂੰ ਚੌਵੀ ਘੰਟੇ ਬੱਤੀ ਪਾਣੀ ਚਾਹੀਦਾ ਆ, ਫੁੱਲ ਐਂਡ ਫਾਈਨਲ ਚਾਹੀਦਾ ਆ, ਤਾਂ ਕਿ ਅਸੀਂ ਆਪਣੇ ਕੁਆਟਰ ਖਾਲੀ ਕਰਕੇ ਜਾਈਏ। ਅਸੀਂ ਇੱਥੇ ਰਹਿ ਕੇ ਕਰਨਾ ਵੀ ਕੀ ਆ? ਲੇਬਰ ਦੇ ਇੰਨੇ ਛੋਟੇ ਛੋਟੇ ਬੱਚੇ, ਦੋ ਦੋ ਸਾਲ ਦੇ, ਤਿੰਨ ਤਿੰਨ ਸਾਲ ਦੇ, ਬਿਨਾਂ ਬੱਤੀ ਬਿਨਾਂ ਪਾਣੀ ਰਹਿ ਰਹੇ ਆ। ਦੇਖੋ ਬੱਚੇ ਕਿੱਦਾਂ ਸਰਵਾਈਵ ਕਰ ਰਹੇ ਆ। ਕੋਈ ਆਮ ਇੱਕ ਬੰਦਾ ਸਾਡੇ ਨਾਲ ਸਾਡੇ ਵਰਗਾ ਇੰਨੀ ਗਰਮੀ 'ਚ ਰਹਿ ਕੇ ਦਿਖਾ ਦੇਵੇ। ਸਾਡਾ ਮੁੱਦਾ ਇਹੀ ਆ ਕਿ ਸਾਨੂੰ ਚੌਵੀ ਘੰਟੇ ਬੱਤੀ ਪਾਣੀ ਚਾਹੀਦਾ ਔਰ ਫੁੱਲ ਐਂਡ ਫਾਈਨਲ ਲੇਬਰ ਨੇ ਜਿਹੜਾ ਇਹ ਸਾਰੀ ਉਮਰ ਦਾ ਕੰਮ ਕੀਤਾ ਉਹਦੇ।
ਆ ਪ੍ਰਦਰਸ਼ਨ ਲਗਾਣੇ ਚ ਤਾਂ ਜੇਸੀਟੀ ਵਾਲੇ ਮਸ਼ਹੂਰ ਰਹੀ ਆ, ਕਦੇ ਬਿਜਲੀ ਘਰ ਘੇਰ ਲਓ, ਕਦੇ ਗੇਟ ਘੇਰ ਲਓ। ਐਨਸੀਐਲਟੀ ਹੋਣੇ ਦੇ ਕਾਰਨ ਅਸੀਂ ਕੁਝ ਕਰ ਨਹੀਂ ਸਕਦੇ ਆ ਜੀ। ਅਸੀਂ ਜਿਹੜੇ ਵੀ ਅਫਸਰ ਕੋਲ ਜਾਂਦੇ ਆ, ਜਿੱਥੇ ਵੀ ਜਾਂਦੇ ਆ, ਉਹ ਸਿਰਫ ਔਰ ਸਿਰਫ ਇੱਕੋ ਹੀ ਜਵਾਬ ਦਿੰਦੇ, ਮਿਲ ਐਨਸੀਐਲਟੀ ਕੋਲ ਆ, ਤੁਸੀਂ ਆਪਣੇ ਆਰਪੀ ਸਾਹਿਬ ਨੂੰ ਮਿਲੋ। ਇਸ ਲਈ ਅਗਲੀ ਰਣਨੀਤੀ ਸਿਰਫ ਔਰ ਸਿਰਫ ਜਿਹੜੇ ਆਪਣੇ ਆਰਪੀ ਸਾਹਿਬ ਨਾ ਹਸਤੀਮਲ ਜੀ, ਉਹਨਾਂ ਦੇ ਹੱਥ 'ਚ ਆ। ਉਹ ਆਪਣੀ ਡਿਊਟੀ ਨੂੰ ਪੂਰੇ ਇਮਾਨਦਾਰੀ ਨਾਲ ਨਿਭਾਉਣ, ਸਾਡੀ ਲਾਈਟ ਪਾਣੀ ਜਿੰਨੀ ਦੇਰ ਫੁੱਲ ਐਂਡ ਫਾਈਨਲ ਨਹੀਂ ਮਿਲਦੀ, ਉਹ ਦਿਲਵਾਨ।
ਪਿਛਲੇ ਕਈ ਦਿਨਾਂ ਤੋਂ ਜੇਸੀਟੀ ਮਿਲ ਦੀ ਕਲੋਨੀ ਵਿੱਚ ਲਾਈਟ ਅਤੇ ਪਾਣੀ ਦੀ ਸੁਵਿਧਾ ਨਾ ਮਿਲਣ ਕਾਰਨ ਕਲੋਨੀ ਦੇ ਵਾਸੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਸੀ, ਜਿਸ ਦੇ ਚੱਲਦਿਆਂ ਸਮੂਹ ਕਲੋਨੀ ਦੇ ਵਾਸੀਆਂ ਨੇ ਕੌਂਸਲਰ ਦੀ ਮੌਜੂਦਗੀ ਵਿੱਚ ਜੇਸੀਟੀ ਮਿਲ ਦੇ ਬਾਹਰ ਰੋਸ ਪ੍ਰਦਰਸ਼ਨ ਕਰਦਿਆਂ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਪਿਛਲੇ ਕਈ ਮਹੀਨਿਆਂ ਤੋਂ ਕਲੋਨੀ ਵਿੱਚ ਉਹਨਾਂ ਨੂੰ ਨਾ ਤਾਂ ਬਿਜਲੀ ਦਿੱਤੀ ਜਾ ਰਹੀ ਸੀ ਤੇ ਨਾ ਹੀ ਪਾਣੀ ਦੀ ਸਹੂਲਤ ਮਿਲ ਰਹੀ ਹੈ, ਜਿਸ ਨਾਲ ਉਹਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਉਹਨਾਂ ਜੇਸੀਟੀ ਦਾ ਰੱਖ ਰਖਾਵ ਕਰਨ ਵਾਲੇ ਆਗੂਆਂ ਤੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਦੀ ਇਸ ਸਮੱਸਿਆ ਦਾ ਹੱਲ ਪੱਕੇ ਤੌਰ ਤੇ ਕੀਤਾ ਜਾਵੇ।
ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।